ਲਓ ਜੀ, ਆਪਾਂ ਪਹੁੰਚ ਗਏ ਚਰਨ ਕਮਲ ਸਾਹਿਬ ਗੁਰਦੁਆਰਾ ਸਾਹਿਬ ਤੇ ਇਕੱਠ ਬਹੁਤ ਜ਼ਿਆਦਾ ਸੰਗਤ।
ਮੂੰਹ ਮੂੰਹ ਕਰ ਦੇ।
ਹੈਂ? ਕਿਹਦਾ? ਹਾਂ, ਜੜਿਆ ਉਹਦਾ ਮੂੰਹ।
ਆ ਸਮਾਨ ਲੈ ਕੇ ਜਾ ਰਹੇ ਹਾਂ, ਬੱਚਾ ਕੋ ਦਾਨ ਕਰਦੇ ਜਾ ਵਾਹਿਗੁਰੂ ਦੇ ਨਾਮ ਤੇ।
ਜਸਕਰਨ ਕਿੱਥੇ ਗਏ? ਆਇਆ ਆਇਆ ਸਹਿ ਫੜੀ ਮੇਰੇ।
ਰੁਮਾਲ ਵੀ ਲਿਆਂਦਾ। ਠੰਡਾ ਪਿਆ ਪਾਣੀ ਮਾਰੀ ਜਾ।
ਰੁਮਾਲ ਲਿਆਂਦਾ ਨੀ? ਹੁਣ ਫਿਰ ਸਾਫ਼ ਕਰ ਲੈ, ਰੁਮਾਲ ਚੱਕਣਾ ਭੁੱਲੇ।
ਉਹ ਮੱਛੀ ਆ।
ਸਹਿ ਤੂੰ ਪਿੱਛੇ ਗਏ ਸੀ।
ਪਰ ਉਹ ਹੋ ਜਾਣੇ।
ਬਹਿ ਜਾ ਵਿੱਚ।
ਕਿਉਂ ਵਿੱਚ ਕਾਹਤੋਂ ਨਹੀਂ ਜਾਣਾ? ਜਿਸ ਬਾਹਰ ਨਿਕਲਿਆ ਤਾਂ ਕਰ ਤਾਂ ਲਈ।
ਲਓ ਜੀ, ਅੱਜ ਆਪਾਂ ਪਹੁੰਚੇ ਹੋਏ ਹਾਂ ਮਾਛੀਵਾੜਾ ਸਾਹਿਬ ਤੇ ਇੱਥੇ ਪੰਜ ਸਰੋਵਰ 'ਤੇ ਪੰਜ ਇਸ਼ਨਾਨਾਂ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ ਸੀਗੇ ਇੱਥੇ ਖੂਹ 'ਤੇ ਮੱਥਾ ਟੇਕਣ। ਇਹ ਉਹ ਇਤਿਹਾਸਿਕ ਖੂਹ ਆ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਸਿੰਘ ਜੀ ਮਾਛੀਵਾੜਾ ਦੇ ਸੰਘਣੇ ਜੰਗਲਾਂ 'ਚੋਂ ਹੁੰਦੇ ਹੋਏ ਨਾ ਇਸ ਖੂਹ 'ਤੇ ਪਹੁੰਚੇ ਸੀਗੇ ਅਤੇ ਇੱਥੇ ਆ ਕੇ ਉਹਨਾਂ ਨੇ ਜਲ ਛਕਿਆ ਸੀ। ਜਲ ਛਕਣ ਤੋਂ ਬਾਅਦ ਫਿਰ ਸੱਤਰ ਗਜ ਦੀ ਦੂਰੀ 'ਤੇ ਇੱਕ ਜੰਡ ਦੇ ਥੱਲੇ ਜਾ ਕੇ ਆਰਾਮ ਕੀਤਾ ਸੀਗਾ, ਟਿੰਡ ਦਾ ਸਹਾਰਾ ਲਾ ਕੇ। ਅਤੇ ਇਸ ਖੂਹ 'ਤੇ ਹੀ ਗੁਰੂ ਜੀ ਨੇ ਸਿੰਘਾਂ ਨੂੰ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ ਨਿਤਨੇਮ ਕਰਨ ਦਾ ਹੁਕਮ ਦਿੱਤਾ ਸੀਗਾ। ਅਤੇ ਇੱਥੇ ਅੱਗੇ ਇਤਿਹਾਸ ਲਿਖਿਆ ਹੋਇਆ ਇਸ ਖੂਹ ਦਾ, ਤੁਸੀਂ ਪੜ੍ਹ ਲਿਓ। ਅਤੇ ਇੱਥੇ ਸਾਰੀ ਸੰਗਤ ਵਾਰੋ ਵਾਰੀ ਜਲ ਛਕਦੀ ਆ। ਆਪਾਂ ਨੇ ਵੀ ਜਲ ਛਕਿਆ। ਜਲ ਛਕਣ ਤੋਂ ਬਾਅਦ ਅੱਗੇ ਮਹਾਰਾਜ ਦੀ ਸਵਾਰੀ ਰੱਖੀ ਹੋਈ ਹੈ ਅਤੇ ਉੱਥੇ ਸਾਰਿਆਂ ਨੇ ਮੱਥਾ ਟੇਕਿਆ। ਮੱਥਾ ਟੇਕਣ ਤੋਂ ਬਾਅਦ ਫਿਰ ਬੜੇ ਗੁਰਦੁਆਰਾ ਸਾਹਿਬ ਚਲੇ ਗਏ ਸੀਗੇ। ਇੱਥੇ ਬਾਹਰ ਨਿਕਲ ਕੇ ਗੁਰਦੁਆਰਾ ਸਾਹਿਬ ਆ ਅਤੇ ਉੱਥੇ ਜਾ ਕੇ ਦੇਗ ਕਰਵਾਈ, ਫਿਰ ਉੱਥੇ ਮੱਥਾ ਟੇਕਿਆ।
ਕਰੋ ਜੀ ਦਰਸ਼ਨ ਗੁਰਦੁਆਰਾ ਸਾਹਿਬ ਦੇ।
ਅੱਜ ਪਹਿਲੇ ਦਿਨ ਕਰਕੇ ਹਲੇ ਦੀਵਾਨ ਨਹੀਂ ਲੱਗੇ ਹੈਗੇ। ਹਾਂ।
ਮੈਂ ਤੇ ਨਾਲ ਨਾਲ ਰਹਿਣਾ।
ਹਾਂ ਹਾਂ।
ਮਾਚੂ ਮੂੰਹ ਤੋਂ।
ਜਸਕਰਨ ਲੋਟ ਗਏ।
ਲਓ ਜੀ, ਆਪਾਂ ਨੇ ਅੰਦਰ ਮੱਥਾ ਟੇਕ ਲਿਆ ਅਤੇ ਦੇਗ ਕਟਵਾਤੀ। ਕਟਵਾਉਣ ਤੋਂ ਬਾਅਦ ਇੱਥੇ ਥੱਲੇ ਇੱਥੇ ਆ ਕੇ ਆਪਾਂ ਬਹਿ ਗਏ ਸੀਗੇ। ਅਤੇ ਇਹ ਉਹ ਦਰੱਖਤ ਆ ਜੰਡ, ਅਤੇ ਜਿੱਥੇ ਗੁਰੂ ਜੀ ਨੇ ਆਰਾਮ ਕੀਤਾ ਸੀਗਾ। ਤੁਸੀਂ ਵੀ ਦਰਸ਼ਨ ਕਰ ਲਓ ਜੀ। ਦੇਖੋ ਕਿੰਨਾ ਪੁਰਾਣਾ ਜੰਡ ਸਾਹਿਬ ਆ। ਸਪੋਰਟਾਂ ਲਾਈਆਂ ਹੋਈਆਂ ਇਹਨਾਂ ਨੂੰ ਲੋਹੇ ਦੀਆਂ। ਬਹੁਤ ਬੜਾ ਹੈ ਦਰੱਖਤ ਇਹ। ਅਤੇ ਅਸੀਂ ਇੱਥੇ ਥੋੜ੍ਹਾ ਚਿਰ ਬਹਿ ਗਏ ਸੀਗੇ।
ਨਾ ਲਾਓ ਦੇਰੀਆਂ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਹਰ ਜੰਗਲਾਂ ਦੀ ਵੀਡੀਓ ਬਣਾਈ ਸੀਗੀ ਅਤੇ ਇੱਥੇ ਬੇਰੀਆਂ ਬਹੁਤ ਜ਼ਿਆਦਾ ਲੱਗੀਆਂ ਹੋਈਆਂ ਸੀਗੀਆਂ, ਬੇਰ ਲੱਗੇ ਹੋਏ ਸੀਗੇ। ਇਹ ਜੰਗਲ ਆ ਅਤੇ ਬਹੁਤ ਸੰਘਣਾ ਜੰਗਲ ਆ, ਬਹੁਤ ਜ਼ਿਆਦਾ ਦਰੱਖਤ ਨੇ ਇੱਥੇ ਅਤੇ ਸਾਰੀਆਂ ਬੇਰੀਆਂ ਬੇਰਾਂ ਨਾਲ ਭਰੀਆਂ ਪਈਆਂ ਸੀਗੀਆਂ। ਕੱਚੇ ਸੀਗੇ ਹਾਲੇ ਬੇਰ। ਸਹਿਜਪ੍ਰੀਤ ਲੱਗਿਆ ਹੋਇਆ ਸੀ ਖਾਣ ਬੇਰ ਅਤੇ ਹਾਲੇ ਪੱਕੇ ਨਹੀਂ ਸੀਗੇ। ਵਿੱਚੇ ਅੰਬਾਂ ਦੇ ਦਰੱਖਤ, ਸਭ ਕਾਸੇ ਦੇ ਦਰੱਖਤ ਸੀਗੇ ਇੱਥੇ। ਇਸ ਤੋਂ ਬਾਅਦ ਇੱਥੇ ਚਾਹ ਦਾ ਲੰਗਰ ਚੱਲ ਰਿਹਾ ਸੀਗਾ। ਫਿਰ ਇੱਥੇ ਚਾਹ ਪਾਣੀ ਪੀ ਕੇ ਅਸੀਂ ਫਿਰ ਅੱਗੇ ਮੱਥਾ ਟੇਕਣ ਚਲੇ ਗਏ ਸੀਗੇ। ਉਹ ਵੀ ਤੁਹਾਨੂੰ ਦਿਖਾਉਂਦੇ ਹਾਂ ਅੱਗੇ।
ਉਹ ਤਾਂ ਹੀ
ਸੰਤ ਬਾਬਾ ਕਾਲਾ ਸਿੰਘ ਜੀ, ਉਹਨਾਂ ਦਾ ਸਥਾਨ ਬਣਿਆ।
ਤਾਂ ਹੀ ਮੰਮੀ ਰੂਮ ਲਾਈ ਹੋਈ ਆ ਨਾ ਉਹਦੇ ਵਿੱਚ।
ਹੂੰ।
ਚਲਾ ਚੱਲੀਏ। ਟਾਈਮ ਕਿੰਨਾ ਹੋਇਆ?
ਇੱਕ ਵੱਜ ਗਿਆ।
ਸ਼ਹਿਰ ਨੇ ਜਾਣਾ ਸੀ ਉੱਥੇ।
ਹਾਂ।
ਹੂੰ ਤਾਂ ਜਾਊਂਗਾ।
ਮੈਂ ਚੜ੍ਹ ਜਾ ਬਾਬੇ ਉੱਤੇ।
ਨਾ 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 ਪੁੱਤ,
ਮੰਮੀ, ਉਹ ਖੇਤ ਵਿਹਲੇ ਪਏ ਨੇ, ਕਿਉਂ ਪਏ ਨੇ?
ਜੰਗਲ ਆਏ ਪੁੱਤ।
ਜੰਗਲ ਕਿਵੇਂ ਮਤਲਬ ਰੁਕ ਜਾ।
ਪਹਿਲਾਂ ਜੰਗਲ ਹੁੰਦਾ ਸੀ ਮਾਛੀਵਾੜਾ ਸਾਹਿਬ ਦਾ।
ਹੋਰ ਨਾ
ਇਹ- ਇਹਨਾਂ ਦੇ ਵਿੱਚ ਹੀ ਗੁਰੂ ਗੋਬਿੰਦ ਸਿੰਘ ਜੀ ਆਏ ਨੇ ਤੁਰਦੇ, ਜੰਗਲਾਂ ਦੇ ਵਿੱਚ ਹੀ ਹੁੰਦੇ ਹੋਏ ਉਰੇ ਪਹੁੰਚੇ ਸੀਗੇ।
ਜੰਗਲ ਦੇਖ ਕੇ ਆਈਏ।
ਹਾਂ, ਉਹ ਬਹੁਤ ਦੂਰ ਆਹ ਦੇ ਇੱਧਰ ਦੇਖ ਲੈ,
ਐ ਨੀ ਗੋ ਉਧਰ
ਆਹ ਦੇ ਖਾਲ ਚੱਲਦਾ ਜੰਗਲ, ਪਾਣੀ ਪਾਣੀ ਜਾ ਰਿਹਾ ਦੇ ਦੂਰ ਤੱਕ, ਜੰਗਲੇ ਜੰਗਲ ਉਹ ਦੇ ਦੂਰ ਤੱਕ ਜਾ ਕੇ ਦੇਖ, ਭੱਜ
ਉਹ ਉਹ ਸਾਰ
ਦੇਖ, ਹੌਲੀ ਉਤਰੀ। ਇਹ ਅੰਬ ਨੇ ਇੱਧਰ, ਅੰਬਾਂ ਦੇ ਦਰਖਤ, ਬਾਂਸ ਹਨਾ। ਹਾਂ, ਆ ਚੱਲੀਏ, ਆ ਜਾ, ਬ- ਆ ਜਾ। ਜਸਕਰਨ, ਸਹਿਜ ਦਾ ਫੋਨ ਆਉਂਦਾ, ਸਹਿਜ ਦਾ ਫੋਨ ਆਉਂਦਾ, ਆ ਜਾ। ਪਹਿਲਾ ਦਿਨ ਆ ਨਾ, ਅੱਜ ਨੀ ਦੀਵਾਨ ਲੱਗੇ ਹੈਗੇ, ਕੱਲ ਨੂੰ ਲੱਗਣਗੇ ਉਰੇ।
ਇਹਨੂੰ ਨਾ ਬਣਾ ਨਾ ਹੁਣ ਕੈਂਡੀ ਟੁੰਡ ਲਾਇਆ ਹੋਇਆ।
ਹਾਂ, ਹੁਣ ਤਿਆਰੀ ਕਰ ਦੇਣੀ ਆ।
ਉਹ ਉਹ ਨਿਸ਼ਾਨ ਫਿਰ ਹੁਣ ਬਸ ਜੇ ਕੱਲ ਨੂੰ ਹੁਣ ਸਵੇਰੇ ਸਾਢੇ ਅੱਠ ਉਹਨਾਂ ਨੂੰ ਖੋਲ ਦੇਣੇ ਆ।
ਹੂੰ ਹੂੰ ਹੂੰ
ਹੁਣ ਭੀੜ ਚ ਹੋ ਗਏ ਨਾ, ਹੁਣ ਖੋਲ ਸਕਦੇ ਹਾਂ ਆਪਾਂ।
ਇਹ ਤਾਂ ਆਪਣਾ ਹੈਗਾ।
ਲੈ ਲੂੰਗੀ, ਆਪੇ ਦੇ ਦੂੰਗੇ।
ਤੇਰੇ ਗਲਾਸ ਪੁੱਛੀ।
ਕਿਹੜੇ ਆਲ?
ਕੋਈ ਵੀ ਉਹ ਬੜੇ।
ਅਗਲਾ ਗਲਾਸ ਕਿੰਨੇ ਦੇ ਜੀ? ਇੱਕ ਹੀ।
ਸੌ ਦੇ ਕਿੰਨੇ? ਹਾਂਜੀ, ਸੌ ਦਾ ਇੱਕ। ਆ ਮਟਕੀ ਆ।
ਮਟਕੀ ਆ ਸਾਢੇ ਤਿੰਨ ਸੌ ਦੀ ਆ, ਢਾਈ ਸੌ ਦੀ ਹੈ।
ਆ ਜਾ, ਹੈ ਨਹੀਂ ਬਾਤ।
ਹਮ।
ਉਹ ਕਿੱਥੇ ਫਿਰਦਾ?
ਘੜੀ ਲੱਭਦਾ ਫਿਰਦਾ ਹੈ।
ਘੜੀ ਘੁੜੀ ਨਾ ਚਲਾਉਣੀ।
ਖਰਾਬ ਹੋ ਜਾਂਦੀ। ਸਵਾ
ਕਿੰਨੇ ਜਰਾ ਮੁਰਲੀ ਦਾ।
ਵਧੀਆ ਹੈ ਕੰਮ ਦਾ।
ਸਫਾਈ ਕਰਦੇ ਆ।
ਬੜੀ ਬਹੁਤ ਆ, ਪਰ ਬਾਅਦ ਚ ਬੜੀਆਂ ਕੰਨ ਬੋਲੇ ਕਰ।
ਚਾਹ ਪੀ ਲੈਂਦੇ ਆ।
ਚਾਹ ਪੀ ਲਓ।
ਹੋਰ ਚਾਹ ਜਾਣ ਦੋ, ਉਹ ਪੀਂਦੀਆਂ ਨਹੀਂ ਚਾਹ।
ਯਾਰ ਆ
ਆ ਤੂੰ ਨਹੀਂ ਪੀਣੀ, ਨਾ ਪੀ। ਲੈ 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 ਲੈ। ਹਟ ਜਾ ਪੁੱਤ।
ਆ ਜਾਓ।
ਖੜ ਜਾ।
ਉਹ ਵੀ ਖੜੀ ਯਾਰ, ਆ ਜਾਓ, ਆਇਓ। ਛੱਡ ਦੋ ਯਾਰ, ਛੇਤੀ ਕਰੋ। ਆਇਆ ਮੰਮੀ।
ਫੋਨ ਮਾਰ ਕੇ।
ਆਇਓ।
ਲੈਣੇ ਮੈਂ ਖਾਣੇ ਨੇ।
ਆ ਜਾ।
ਇੱਧਰ ਨੂੰ ਗਏ ਆ ਉਹ। ਖੜ ਜਾਓ, ਖੜੇ ਹੀ ਨੇ ਹਲ, ਕੋਈ ਨਾ।
ਆ ਜਾਓ ਯਾਰ।
ਮੇਰਾ ਸਕਾਰਫ ਰਹਿ ਗਿਆ, ਉਹ ਨਹੀਂ ਮੈਨੂੰ ਮਿਲਿਆ ਹੈਗਾ।
ਸੈਲ ਹੋਰ ਆ ਤੇਰੀ ਆ।
ਉਹ ਹਲਕੇ ਬਹੁਤ ਸੀਗੇ।
ਸੈਲ ਹੋਰ ਤੇਰੀ ਆ। ਹਾਂ, ਤੇਰੀ ਸਾਈਜ਼ ਦੀ ਆ। ਮੇਰੀ ਨਾ ਆਈ।
ਲੈਣਾ ਹੁਣ?
ਆ ਜਾਓ ਯਾਰ।
ਚੱਲਦੇ ਹੁਣ, ਰੁਕ ਜਾ।
ਉਹ ਥੋੜੇ ਭੁੱਲਰ ਕੱਢ ਕੱਢਣਗੇ ਹੋਰ ਯਾਰ। ਇੱਕ ਤਾਂ ਟਾਈਮ ਬਾਹਲਾ ਲਈ ਜਾਂਦੇ, ਤਾਂ ਚੱਲੋ ਹੁਣ ਕਰਦੇ ਆ ਹੋਇਆ।
ਉਹ ਚੱਲਦੇ ਆ ਭਾਈ।
ਡਿੱਗੀ ਰੱਖੋ ਸਮਾਨ।
ਇਹ ਫੋਨ ਫੋਨ ਤੇ ਕੱਢ ਕੇ ਦੇਖ।
ਲਓ ਜੀ, ਇੱਥੇ ਮੱਥਾ ਟੇਕਣ ਤੋਂ ਬਾਅਦ ਅਤੇ ਦੁਕਾਨਾਂ 'ਤੇ ਘੁੰਮਣ ਤੋਂ ਬਾਅਦ ਥੋੜ੍ਹਾ ਮੋਟਾ ਸਮਾਨ ਲਿਆ ਸੀਗਾ ਬੱਚਿਆਂ ਨੇ ਅਤੇ ਵਾਪਸ ਚੱਲ ਪਏ ਸੀਗੇ। ਜਸਕਰਨ ਨੂੰ ਤਾਂ ਕਾਹਲੀ ਲੱਗੀ ਪਈ ਸੀ ਵੀ ਚਲੋ ਛੇਤੀ ਘਰੇ, ਕਾਫੀ ਟਾਈਮ ਹੋ ਗਿਆ, ਕਿਉਂਕਿ ਜੀ ਉਹਨੂੰ ਜਿਹੜਾ ਸਮਾਨ ਚਾਹੀਦਾ ਸੀ ਉਹਨੂੰ ਆਪ ਤਾਂ ਮਿਲ ਗਿਆ ਅਤੇ ਬਾਕੀ ਫਿਰ ਉਹ ਰੌਲਾ ਪਾਉਣ ਲੱਗ ਗਿਆ ਸੀਗਾ। ਬਾਕੀ ਜੀ ਵੀਡੀਓ the and ਵੀ ਇੱਥੇ ਕਰਦੇ ਹਾਂ। ਜੇਕਰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।